ਪੂਰੇ ਪੰਜਾਬ ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ ਮੈਕਸ 24 ਪੰਜਾਬ نیوز ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਪੇ ਸਬਸਕ੍ਰਾਈਬ ਤੇ ਸ਼ੇਅਰ ਜਰੂਰ ਕਰੋ ਤਾਂ ਜੋ ਸਾਡੀ ਆਨ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ ਕੇਂਦਰ ਸਰਕਾਰ ਖਿਲਾਫ ਪਨਬਾਸਾ ਤੇ ਪੀਆਰਟੀਸੀ ਕੰਡਕਟਰ ਵਰਕਰ ਯੂਨੀਅਨ ਵੱਲੋਂ ਪੰਜਾਬ ਵੱਲੋਂ ਗ੍ਰੇਟ ਰੈਲੀ ਕੀਤੀ ਗਈ ਹਿੱਟ ਐਂਡ ਰਨ ਕਾਨੂੰਨ ਦਾ ਕੀਤਾ ਗਿਆ ਕੜੇ ਸ਼ਬਦਾਂ ਚ ਵਿਰੋਧ ਪੰਜਾਬ ਅੰਦਰ ਅੱਜ ਸਰਕਾਰੀ ਬੱਸਾਂ ਦੀ 2 ਘੰਟਿਆਂ ਦੀ ਹੋਣ ਵਾਲੀ ਹੜਤਾਲ ਨੂੰ ਜਿੱਥੇ ਪੰਬਸ ਅਤੇ ਪੀਆਰਟੀਸੀ ਕੰਡੈਕਟਰ ਵਰਕਰਸ ਯੂਨੀਅਨ ਪੰਜਾਬ ਵੱਲੋਂ ਇਸ ਹੜਤਾਲ ਨੂੰ ਮੁਤਵੀ ਕਰ ਦਿੱਤਾ ਗਿਆ ਸੀ ਉੱਥੇ ਹੀ ਭਾਵੇਂ ਅੱਜ ਬੱਸਾਂ ਦਾ ਚੱਕਾ ਜਾਮ ਨਹੀਂ ਹੋਇਆ ਉੱਥੇ ਯੂਨੀਅਨ ਵੱਲੋਂ ਕੇਂਦਰ ਸਰਕਾਰ ਖਿਲਾਫ ਗ੍ਰੇਡ ਰੈਲੀ ਕਰ ਹਿੱਟ ਐਂਡ ਰਨ ਮਾਮਲੇ 'ਚ ਤੋਪੇ ਜਾ ਰਹੇ ਕਾਨੂੰਨ ਨੂੰ ਕਾਲਾ ਕਾਨੂੰਨ ਦੱਸਿਆ ਗਿਆ ਹੈ ਅਤੇ ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਇਸ ਕਾਨੂੰਨ ਨੂੰ ਪੂਰੇ ਤੌਰ ਤੇ ਖਤਮ ਨਹੀਂ ਕਰ ਦਿੱਤਾ ਆਉਣ ਵਾਲੇ ਸਮੇਂ ਚ ਉਸ ਦੇ ਵਿਰੋਧ ਚ ਤਿੱਖਾ ਸੰਘਰਸ਼ ਕਰਨਗੇ ਉਥੇ ਬਟਾਲਾ ਰੋਡਵੇਜ਼ ਦਫ਼ਤਰ ਵਿਖੇ 2 ਘੰਟੇ ਦਾ ਰੋਸ ਪ੍ਰਦਰਸ਼ਨ ਕਰਦੇ ਹੋਏ ਯੂਨੀਅਨ ਦੇ ਅਹੁਦੇਦਾਰਾਂ ਤੇ ਮੈਂਬਰਾਂ ਦਾ ਕਹਿਣਾ ਸੀ ਕਿ ਡਰਾਈਵਰ ਕਦੇ ਵੀ ਕੋਈ ਆਪਣੀ ਮਰਜ਼ੀ ਨਾਲ ਹਾਸਾ ਨਹੀਂ ਕਰਦਾ ਅਤੇ ਕਈ ਵਾਰ ਤਾਂ ਬੱਸਾਂ ਤੇ ਟਰੱਕਾਂ ਦੇ ਡਰਾਈਵਰਾਂ ਦਾ ਕੋਈ ਵੀ ਕਸੂਰ ਨਹੀਂ ਹੁੰਦਾ ਪਰ ਹਾਸੇ ਹੋਣ ਤੋਂ ਬਾਅਦ ਈਰ ਵੱਲੋਂ ਡਰਾਈਵਰ ਨੋ ਨਿਸ਼ਾਨਾ ਬਣਾਇਆ ਜਾਂਦਾ ਹੈ ਅਤੇ ਜੇਕਰ ਇਸ ਤਰ੍ਹਾਂ ਦਾ ਕਾਨੂੰਨ ਲਾਗੂ ਹੁੰਦਾ ਹੈ ਤਾਂ ਇੱਕ ਡਰਾਈਵਰ ਲਈ ਇਹ ਬਹੁਤ ਘਾਤਕ ਹੋਵੇਗਾ ਚਾਹੇ ਉਹ ਕੋਈ ਵੀ ਵਾਹਨ ਦਾ ਡਰਾਈਵਰ ਹੋਵੇ ਅਤੇ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਹਰ ਪੱਖ ਨੂੰ ਗੰਭੀਰਤਾ ਨਾਲ ਦੇਖਦੇ ਹੋਏ ਕੋਈ ਕਾਨੂੰਨ ਬਣਾਇਆ ਜਾਵੇ ਅਤੇ ਉਸ ਨੂੰ ਲਾਗੂ ਕੀਤਾ ਜਾਵੇ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਬਟਾਲਾ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ ਮੈਂ ਜ ਪਰਮਜੀਤ ਸਿੰਘ ਕੋਹੜ ਪੰਜਾਬ ਰੋਡ ਪਨਵਸਪੀ ਹੱਟੀ ਦਾ ਡੀਕੂ ਪ੍ਰਧਾਨਾ ਬਟਾਲੇ ਤੋਂ ਆਪ ਜੀ ਨੂੰ ਪਤਾ ਹੋਵੇਗਾ ਵੀ ਜੋ ਸਰਕਾਰਾਂ ਵੱਲੋਂ ਇਹ ਡਰਾਈਵਰਾਂ ਉੱਤੇ ਕਾਨੂੰਨ ਥਾਪਿਆ ਜਾ ਰਿਹਾ ਤੇ ਇਹ ਕੀ ਕਾਨੂੰਨ ਆ ਰਿਹਾ ਵਾ ਵੀ ਜੇ ਕੋਈ ਡਰਾਈਵਰ ਕੋ ਐਕਸੀਡੈਂਟ ਹੁੰਦਾ ਚਲਕ ਤੋਂ ਉਹਨੂੰ ਜਿਹੜੀ ਆ ਉਹ 10 ਸਾਲ ਦੀ ਸਜ਼ਾ ਔਰ ਕਿੰਨੇ ਲੱਖ ਰੁਪਏ ਜਿਹੜਾ ਜੁਰਮਾਨਾ ਕੀਤਾ ਜਾ ਰਿਹਾ ਮੈਂ ਆਪ ਜੀ ਦੇ ਚੈਨਲ ਰਾਹੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਵਾ ਕਿ ਵੇਖੋ ਡਰਾਈਵਰ ਦੇ ਜਿਹੜੇ ਪਹਿਲਾਂ ਹੀ ਹਾਲਾਤ ਮਾੜੇ ਆ ਕਿ ਘੱਟ ਸੈਲਰੀਆਂ ਲੈ ਕੇ ਤੇ ਆਪਣੇ ਘਰ ਦਾ ਜਿਹੜਾ ਉਹ ਗੁਜ਼ਾਰਾ ਬੜੀ ਮੁਸ਼ਕਲ ਚਲਾਉਂਦੇ ਆ ਵਾ ਤੇ ਜੇ ਕੋਈ ਇਹੋ ਜਿਹਾ ਜੁਰਮਾਨਾ ਆ ਜਾਂਦਾ ਡਰਾਈਵਰ ਤੇ ਉਹਦਾ ਪਰਿਵਾਰ ਤੇ ਖਤਮ ਹੋ ਗਿਆ ਤਾਂ ਕਰਕੇ ਜੋ ਅੱਜ ਸਾਡੇ ਵਿਭਾਗ ਦੇ ਵਿੱਚ ਪੰਜਾਬ ਰੋਡ ਰਣਵਾਸ ਪੀਆਰਟੀਸੀ ਦੇ ਵਿੱਚ ਜਿਹੜੀ ਆ ਉਹ 2 ਘੰਟੇ ਦੀ ਸਟ੍ਰਾਈਕ ਰੱਖੀ ਗਈ ਸੀ ਕਿ ਜਿਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਚੱਕੇ ਜਾਮ ਆ ਤੇ ਅਸੀਂ ਵੀ ਜਿਹੜਾ ਇਹ ਆਪਣੀਆਂ ਬੱਸਾਂ ਦੇ ਚੱਕੇ ਜਾਮ ਕਰਾਂਗੇ ਜੇਕਰ ਇਹਨਾਂ ਨੇ ਕਾਨੂੰਨ ਰੱਦ ਨਾ ਕੀਤਾ ਤਾਂ ਰਾਤ ਦੀ ਕੋਈ ਰਾ ਕੱਲ ਸ਼ਾਮ ਦੀ ਥੋੜੀ ਹਿਰਾਤ ਮਿਲੀ ਆ ਭਈ ਕਾਨੂੰਨ ਜਿਹੜਾ ਉਹਦੇ ਉੱਤੇ ਰੁਕਾਵਟ ਆਈ ਆ ਕੀ ਸਰਕਾਰ ਵੱਲੋਂ ਇਹ ਮੈਸੇਜ ਦਿੱਤਾ ਗਿਆ ਵੀ ਅਸੀਂ ਜਿਹੜਾ ਕਾਨੂੰਨ ਨਹੀਂ ਬਣਾਉਂਦੇ ਤੇ ਜਾਦੇ ਕਰਕੇ ਅੱਜ ਜੋ ਅਸੀਂ ਉਹ 2 ਘੰਟੇ ਦੀ ਜਿਹੜੀ ਸਟ੍ਰਾਈਕ ਆ ਉਹਨੂੰ ਜਿਹੜਾ ਪੋਸਟਪੋਨ ਕਰ ਦਿੱਤਾ ਗਿਆ ਔਰ ਗੇਟ ਰੈਲੀਆ ਕਰਕੇ ਅਸੀਂ ਵਰਕਰਾਂ ਨੂੰ ਲਾਮਬੰਦ ਕੀਤਾ ਵਾ ਕਿ ਜੇਕਰ ਸਰਕਾਰ ਇਹ ਕਾਨੂੰਨ ਲੈ ਕੇ ਆਉਂਦੀ ਆ ਤਾਂ ਅਸੀਂ ਜਿਹੜੀ ਉਹ ਪੂਰੇ ਝੋਲਾ ਸ਼ੋਰਾਂ ਦੇ ਨਾਲ ਪੂਰੇ ਹਿੰਦੁਸਤਾਨ ਦੇ ਜਿੰਨੇ ਵੀ ਜਿਹੜੇ ਟਰਾਂਸਪੋਰਟਰਾਂ ਜਾਂ ਸਾਡੇ ਡਰਾਈਵਰ ਭਰਾਵਾ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਬੱਸਾਂ ਦੇ ਚੱਕੇ ਜਾਮ ਕਰ ਦਿਆਂਗੇ। ਸੁਭਾ ਮੀਤ ਪ੍ਰਧਾਨ ਬਲਜੀਤ ਸਿੰਘ ਜੱਲ ਜੀ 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 ਲੱਗਦਾ ਕਿ ਜਦੋਂ ਹੀਟਡ ਰੰਨ ਦੀ ਗੱਲ ਆਪਦੀ ਚਾਹੇ ਕਾਨੂੰਨ ਹੋ ਹਜੇ ਲਾਗੂ ਨਹੀਂ ਹੋਇਆ ਇਹ ਲਾਗੂ ਹੁੰਦਾ ਇੱਕ ਡਰਾਈਵਰ ਦੇ ਉੱਤੇ ਕਿੰਨਾ ਕਸਰਬੇਜ ਆਦਾ ਵੇਖੋ ਜੀ ਪਹਿਲੀ ਤੇ ਗੱਲ ਕਰੇ ਡਰਾਈਵਰ ਬਣਦਾ ਹੀ ਕੁਝ ਨਹੀਂ ਤੇ ਡਰਾਈਵਰਾਂ ਨੂੰ ਇੰਨਾ ਕੋਈ ਇਹ ਤਨਖਾਹ ਨਹੀਂ ਦੇ ਰਹੇ ਉਹ ਤੇ ਆਪਣਾ ਸਿਰਫ ਆਪਣਾ ਹੀ ਕਰਕੇ ਤੇ ਆਪਣਾ ਹੀ ਖਾਂਦੇ ਆ ਤੇ ਇਹ ਕਰਕੇ ਸਰਕਾਰ ਨੂੰ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਇਹ ਨਹੀਂ ਆ ਕਿ ਉਲਟਾ ਉਹਦਾ ਕਾਨੂੰਨ ਥੋਪ ਕੇ ਉਹਨਾਂ ਦਾ ਨੁਕਸਾਨ ਕਰਨਾ ਚਾਹੀਦਾ ਕੁਝ ਦਾਖਲਾ ਦਾਖਲਾ 7 7 ਸਾਲ ਦੀ 8 10 ਸਾਲ ਦੀ ਕੈਦ ਔਰ 7 ਲੱਖ ਰੁਪਇਆ ਜੁਰਮਾਨਾ ਕਰ ਦੇਣ ਇਹ ਕਰਕੇ ਇਹਨਾਂ ਸਰਕਾਰ ਨੂੰ ਸੋਚਣਾ ਚਾਹੀਦਾ ਵਾ ਤੇ ਮੱਲੋ ਡਰਾਈਵਰ ਕੋ ਚਾਹੁੰਦਾ ਨਹੀਂ ਹੈ ਕਿ ਹੱਡ ਕੋ ਨੁਕਸਾਨ ਹੋਏ ਜਾਂ ਕੋ ਐਕਸੀਡੈਂਟ ਹੋ ਜਾਏ ਆ ਚਿੰਤਿਤ ਹੋ ਜਾਂਦੀਆਂ ਇਹ ਕਰਕੇ ਸਰਕਾਰ ਸਕੂਟਰ ਤੋਂ ਲੈ ਕੇ ਫਿਰ ਆਪਣਾ ਕਾਰ ਟਰੱਕ ਇਹ ਸਭ ਸਾਰੇ ਵਿੱਚ ਆ ਕੇ ਸਭ ਕੁਝ ਵਿੱਚ ਆ ਜਾਂਦਾ ਇਹ ਕਰਕੇ ਇਹ ਸਾਰਿਆਂ ਨੂੰ ਹਮਾਇਤ ਕਰਨੀ ਚਾਹੀਦੀ ਹੈ ਕਿ ਜਰੂਰੀ ਇਹ ਇਕੱਲੇ ਡਰਾਈਵਰਾਂ ਨੂੰ ਨਹੀਂ ਆ ਪਬਲਿਕ ਵੀ ਜਾਂਦੀ ਐ ਇਹਦੇ ਤੇ ਇਹ ਕਰਕੇ ਕੋਈ ਇਹਦਾ ਸ਼ੌਂਕ ਨਹੀਂ ਐ ਕਿ ਪਬਲਿਕ ਨੂੰ ਖਰਾਬ ਕਰਨ ਦਾ ਇਹਦੇ ਅਸੀਂ ਕਹਿੰਦੇ ਆ ਕਿ 7 ਤਰੀਕ ਜੋ ਸਰਕਾਰ ਨੇ ਗਿਆ ਵਾ 7 ਤਰੀਕ ਤੱਕ ਆਪਣਾ ਕਾਨੂੰਨ ਵਾਪਸ ਲੈਣ ਨਹੀਂ ਤੇ ਅਸੀਂ ਫੁੱਲ ਪੂਰ ਜ਼ੋਰ ਹੜਤਾਲ ਕਰਾਂਗੇ ਦੇਖੋ ਜੀ ਡਰਾਈਵਰ ਤਾਂ ਕੋਈ ਵੀ ਜਿਹੜਾ ਉਹਦੇ ਤੇ ਕਾਨੂੰਨ ਬਣਾ ਰਹੇ ਨੇ 106 ਧਾਰਾ ਦੇ ਵਿੱਚ ਪੰਨੀ ਪੜ ਰਿਹਾ ਸੀ ਇਹਦੇ ਤੁਸੀਂ ਆ ਗਏ ਹੋ ਹਿੱਟ ਐਂਡ ਰਨ ਦਾ ਤਾਂ ਮਤਲਬ ਇਹ ਆ ਵੀ ਮਾਰ ਕੇ ਤੇ ਭੱਜ ਗਿਆ ਪਹਿਲੀ ਗੱਲ ਤਾਂ ਜਦੋਂ ਭੀੜ ਦੇ ਵਿੱਚੋਂ ਜੇ ਕੋਈ ਐਕਸ਼ਨ ਸ਼ਹਿਰ ਦੇ ਵਿੱਚ ਕੋਈ ਹੁੰਦਾ ਇਹੋ ਜੇ ਕੰਮ ਜੇ ਕੋਈ ਮੰਨ ਲਓ ਵੀ ਵੱਜ ਗਿਆ ਵਿੱਚ ਕੋਈ ਹੁਣ ਇਹ ਪਹਿਲਾਂ ਤੇ ਸਿੱਧ ਕਰਨਾ ਪਊ ਵੀ ਵੱਜਾ ਉਹ ਕਿਹੜੀ ਵਜਾ ਨਾਲ ਤੇ ਜਦੋਂ ਭੀੜ ਇਕੱਠੀ ਹੁੰਦੀ ਆ ਉਹਨਾਂ ਡਰਾਈਵਰ ਨੂੰ ਫੜ ਕੇ ਫੇਟਾ ਲਾ ਦਿੰਦੇ ਨੇ ਉਹਦੇ ਛੱਟਪੇਟ ਲਾ ਆਂਦੇ ਨੇ ਉਹਦੇ ਵਿਚਾਰਾ ਪਹਿਲਾਂ ਆਪਣੀ ਦਿਹਾੜੀ ਲਾਉਣ ਆਇਆ 10 ਲੱਖ ਰੁਪਇਆ ਜੁਰਮਾਨਾ ਸਜ਼ਾ ਕਿੰਨੀ ਕਰਤੀ ਹੁੰਦੀ ਪਹਿਲਾਂ ਵੀ ਧਾਰਾਂ ਬਣੀਆਂ ਨੇ ਉਹਦੇ ਵਿੱਚ 2 ਮਹੀਨੇ 3 ਮਹੀਨੇ ਸਜ਼ਾ ਆ ਕੋਣ ਕਹਿ ਲੀਦੀ ਆ 406 ਆ ਪਤਨੀ ਕੀ ਦੀ ਧਾਰਾ ਆ ਮੇਰੇ ਮੁਤਾਬਕ ਤੇ ਬਹੁਤ ਘਾਤਕ ਸਿੱਧ ਹੋਊਗਾ ਤੇ ਜੇ ਆਲ ਇੰਡੀਆ ਦੇ ਵਿੱਚ ਇਹਦਾ ਵਿਰੋਧ ਹੋਇਆ ਅਜੇ ਕਾਨੂੰਨ ਲਾਗੂ ਨਹੀਂ ਹੋਇਆ ਤੇ ਵਾਪਸ ਵੀ ਹੋਊਗਾ ਕਿਉਂਕਿ ਪਿੱਛੇ ਦੇ ਕਿਸਾਨਾਂ ਤੇ ਵੀ ਇਹਨਾਂ ਨੇ ਕਾਲੇ ਕਰੋੜ ਲਿਆਂਦੇ ਸੀ ਤੇ ਫਿਰ ਮੰਨਿਆ ਵੀ ਇਹ ਗਲਤ ਬਣਿਆ ਹਰ ਤਕਾ ਸੰਘਰਸ਼ ਕਰਾਂਗੇ ਜੀ ਅਜੇ ਤੇ ਇੱਕ ਦੋ ਦਿਨ ਹੀ ਹੋਈ ਆ ਤੇ ਪੰਪਾਂ ਦੇ ਤੁਸੀਂ ਦੇਖ ਲਿਆ ਹੋਣਾ ਲਾਈਨਾਂ ਕਿਤਾਂ ਲੱਗੀਆਂ ਲੋਕੀ ਡੋਲੂਆਂ ਦੇ ਜਿਹੜੇ ਦੁੱਧ ਵਾਲੇ ਡੋਲੂ ਨੇ ਉਹਨਾਂ ਚ ਤੇਲ ਪਾਉਣ ਚੱਲ ਗਏ ਵੀ ਪਤਾ ਨਹੀਂ ਕੱਲ ਨੂੰ ਮਿਲਣਾ ਕਿ ਨਹੀਂ ਮਿਲਣਾ ਕਿਉਂਕਿ ਅਰਥ ਵਿਵਸਥਾ ਦੀ ਰੀਡ ਦੀ ਹੱਡੀ ਆ ਡਰਾਈਵਰ ਜੇ ਡਰਾਈਵਰ ਸੇਫ ਨਹੀਂ ਹੋਊਗਾ ਉਹ ਸੜਕ ਤੇ ਕਿਉਂ ਜਾਊਗਾ ਲੋਕੀ ਛੜ ਦੇਣਗੇ ਗੱਡੀਆਂ ਚਲਾਉਣੀਆਂ ਸਰਕਾਰ ਨੂੰ ਚਾਹੀਦਾ ਹੈ ਕਾਰਾਂ ਤੇ ਕੰਟਰੋਲ ਕਰਨ ਕਾਰ ਉਹਨੂੰ ਦੇਣ ਜਿਹੜਾ ਕੋਈ ਰਿਜ਼ਰਵ ਕਰਦਾ ਮੇਰੇ ਅਗੇ ਬੰਦੇ ਕੋਲ ਤਿੰਨ ਤਿੰਨ ਕਾਰਾਂ ਨੇ ਜਿਹੜਾ 10000 ਦਾ ਦਰਖਾਹ ਲੈਣ ਉਹਨੂੰ ਵੀ ਬੈਂਕ ਦਈ ਜਾਂਦਾ ਕਾਰਾਂ ਸਕੂਟਰ ਮੋਟਰਸਾਈਕਲ ਉਹਨੂੰ ক্লোਜ਼ ਕਰ ਮੇ ਘੱਟ ਕਰ